ਦੀ ਕਦੇ ਨਾ ਗੁੱਠੀ ਹੋਵੇ।
ਕੈਨੇਡਾ ਵਿੱਚ ਆਪਣੀ ਪਹਿਚਾਣ ਬਣਾ ਕੇ ਉਸ ਨੂੰ ਪੰਜਾਬ ਅਤੇ ਦੁਨੀਆ ਦੇ ਹਰ ਕੋਨੇ ਵਿੱਚ ਲੈ ਕੇ ਜਾਣ ਵਾਲੇ ਕੈਨੇਡੀਅਨ ਪੰਜਾਬੀ ਗਾਇਕਾਂ ਵਿੱਚ ਪਹਿਲੇ ਨਾਵਾਂ ਵਿੱਚੋਂ ਇੱਕ ਵਾਰਿਸ ਭਰਾਵਾਂ ਮਨਮੋਹਨ ਵਾਰਿਸ, ਕਮਲ ਹੀਰ ਅਤੇ ਸੰਗਤਾਰ ਦੇ ਨਾਮ ਆਉਂਦੇ ਨੇ। ਪਿਛਲੇ ਇੱਕੀ ਸਾਲਾਂ ਤੋਂ ਟੋਰਾਂਟੋ ਵਿੱਚ ਪੰਜਾਬੀ ਵਿਰਸਾ ਨਾਮ ਦਾ ਸ਼ੋਅ, ਜੋ ਕਿ ਵਾਰਿਸ ਭਰਾਵਾਂ ਦੀ ਪਹਿਚਾਣ ਦੇ ਨਾਲ ਜੁੜਿਆ ਹੋਇਆ ਹੈ ਅਤੇ ਇੰਨਾ ਹੀ ਨਹੀਂ, ਇਸ ਨਾਲ ਦੋ ਦਹਾਕਿਆਂ ਤੋਂ ਜੁੜੇ ਪੰਜਾਬੀ ਪਰਿਵਾਰਾਂ ਨੇ ਸੰਗੀਤ ਦਾ ਬਦਲਦਾ ਰੂਪ ਜੀਵਿਆ ਵੀ ਹੈ ਅਤੇ ਮਾਣਿਆ ਵੀ ਹੈ। ਇਸ ਪ੍ਰੋਗਰਾਮ ਦੇ ਪ੍ਰਬੰਧਕ ਹਰਜਿੰਦਰ ਗਿੱਲ ਮੁਤਾਬਿਕ ਇਸ ਸੰਗੀਤਕ ਸ਼ੋਅ ਦਾ ਸਫ਼ਰ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਦੇ ਮਨਾਂ ਵਿੱਚ ਗਹਿਰਾ ਜੁੜਿਆ ਹੋਇਆ ਹੈ।
ਪੰਜਾਬੀ ਵਿਰਸਾ ਮੈਂ ਸਮਝਦਾ ਕਿ ਇੱਕ ਇਕੱਲਾ ਮਿਊਜ਼ੀਕਲ ਕਨਸਰਟਸ ਦੇ ਰੂਪ ਦੇ ਵਿੱਚ ਨਹੀਂ ਅਸੀਂ ਦੇਖਦੇ। Not only ਅਸੀਂ, ਮੈਂ ਆਪਣੀ ਗੱਲ ਕਰਾਂ, ਬਲਕਿ ਮਨਮੋਹਨ ਵਾਰਿਸ, ਕਮਲ ਹੀਰ, ਸੰਗਤਾਰ, ਜਦੋਂ ਤਿੰਨਾਂ ਭਰਾਵਾਂ ਤੋਂ ਆਪਾਂ ਪਰਫਾਰਮ ਕਰਦੇ ਦੇਖਦੇ ਹਾਂ, ਦੋ ਹਜ਼ਾਰ ਚਾਰ ਤੋਂ ਜਦੋਂ ਪੰਜਾਬੀ ਵਿਰਸਾ ਸੀਰੀਜ਼ ਸ਼ੁਰੂ ਹੋਈ ਔਰ ਲੱਕੀਲੀ ਉਹ ਟੋਰਾਂਟੋ ਤੋਂ ਵੰਡਰਲੈਂਡ ਤੋਂ ਸ਼ੁਰੂ ਹੋਈ, ਤੇ ਉਸ ਸਫ਼ਰ ਦੀ ਜਿਹੜੀ ਸ਼ੁਰੂਆਤ ਸੀ ਉਹ ਇੱਕ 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 ਫਲਸਫਾ ਸੀ, ਇੱਕ ਇੱਕ ਆਈਡੀਓਲੋਜੀ ਸੀ, ਇੱਕ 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 ਜਿਹਨੂੰ ਆਪਾਂ ਕਹਿੰਦੇ ਇੱਕ ਥਾਟ ਸੀ ਜਿਹਨੂੰ ਅੱਗੇ ਹੌਲੀ ਹੌਲੀ ਅੱਗੇ ਤੁਰਨਾ ਸੀ। ਪਰ ਔਰ ਸ਼ਾਇਦ ਉਸ ਵੇਲੇ ਤਿੰਨਾਂ ਭਰਾਵਾਂ ਨੇ ਵੀ ਨਹੀਂ ਇਹ ਸੋਚਿਆ ਹੋਣਾ ਕਿ ਇਹ ਜਰਨੀ ਏਡੀ ਵੱਡੀ ਔਰ ਇੰਨੀ ਗ੍ਰੈਂਡ ਹੋ ਜਾਏਗੀ। ਦੋ ਹਜ਼ਾਰ ਚਾਰ ਤੋਂ ਲੈ ਕੇ ਪੰਜਾਬੀ ਵਿਰਸਾ ਸੀਰੀਜ਼ ਦਾ ਹੁਣ ਤੱਕ ਜਿਹੜਾ ਉਹ ਲੰਬਾ ਹੋ ਗਿਆ, ਪਰ ਉਹ every day, every time, every show ਦੇ ਵਿੱਚ, ਐਵਰੀ ਈਅਰ ਜਦੋਂ ਵੀ ਕਿਤੇ ਅਸੀਂ ਦੇਖਾਂਗੇ ਉਹ ਨਵਾਂ ਲੱਗਣਾ ਤੁਹਾਨੂੰ। ਇਸ ਕਰਕੇ ਮੈਨੂੰ ਲੱਗਦਾ ਵੀ ਉਹ ਮੈਂ ਤਾਂ ਕਿਹਾ ਸੀ ਵੀ ਇਹ ਪੁਰਾਣਾ ਹੋਣ ਦੇ ਨਾਲ ਨਾਲ ਨਵਾਂ ਹੈ।
ਹਰਜਿੰਦਰ ਗਿੱਲ ਮੁਤਾਬਿਕ ਪੰਜਾਬੀ ਸੰਗੀਤ ਕੈਨੇਡਾ ਵਿੱਚ ਕਾਫੀ ਵਧਿਆ ਫੁੱਲਿਆ ਹੈ ਅਤੇ ਸੰਗੀਤ ਦੀਆਂ ਕਈ ਵਿਧਾਵਾਂ ਸ਼ੁਰੂ ਵੀ ਇੱਥੋਂ ਹੀ ਹੋਈਆਂ ਨੇ, ਪਰ ਵਾਰਿਸ ਭਰਾਵਾਂ ਦੀ ਖਾਸੀਅਤ ਇਹ ਵੀ ਹੈ ਕਿ ਉਹਨਾਂ ਤਿੰਨਾਂ ਵਿੱਚ ਆਪਣੀ ਆਪਣੀ ਵਿਲੱਖਣਤਾ ਹੈ।
ਇੱਕ ਤਾਂ ਮੈਨੂੰ ਇਹ ਲੱਗਦਾ ਕਿ ਉਹ ਤਿੰਨਾਂ ਭਰਾਵਾਂ ਨੇ ਇੱਕ ਜਿਹੜੀ ਡੈਡੀਕੇਸ਼ਨ, ਕਮਿਟਮੈਂਟ ਆਪਣੀ ਮਿਊਜ਼ਿਕ ਦੇ ਪ੍ਰਤੀ ਹੈ, ਉਹ ਇਹ ਨਹੀਂ ਕਿ ਕਈ ਵਾਰ ਆਪਾਂ ਵਿਦ ਡਿਊ ਰਿਸਪੈਕਟ ਕਹਾਂਗੇ ਵੀ ਤੁੱਕਾ ਲੱਗ ਗਿਆ। ਉਹ ਲਰਨ ਕਰਕੇ, ਸਿੱਖ ਕੇ, ਕਲਾਸੀਕਲ ਮਿਊਜ਼ਿਕ, ਫੋਕ ਮਿਊਜ਼ਿਕ ਦੀ ਗੱਲ ਕਰੀਏ, ਉਹਨਾਂ ਦੇ ਉਸਤਾਦ ਸਰਦਾਰ ਜਸਵੰਤ ਸਿੰਘ ਭਮਰਾ ਹੋਰਾਂ ਦੇ ਕੋਲੋਂ ਜਿਹੜੀ ਸਿੱਖਿਆ ਲੈ ਕੇ ਤਾਂ ਮਨਮੋਹਨ ਵਾਰਿਸ, ਕਮਲ ਹੀਰ ਤੇ ਸੰਗਤਾਰ ਹੋਰਾਂ ਨੇ ਆਪਣੀ ਜਿਹੜੀ ਜਰਨੀ ਨੂੰ ਅੱਗੇ ਤੋਰਿਆ। ਔਰ ਅੱਜ ਤੱਕ ਜਦੋਂ ਅਸੀਂ ਕਿਤੇ ਉਹਨਾਂ ਦੇ ਨਾਲ ਬੈਠਦੇ ਹਾਂ ਤਾਂ ਜਿਹੜੀ ਉਹ ਉਹਨਾਂ ਦੇ ਵਿੱਚ ਇੱਕ ਅੱਜ ਵੀ ਸਿੱਖਦੇ ਰਹਿਣ ਵਾਲੀ ਇੱਕ ਚਿਣਗ ਹੈ ਜਾਂ ਜਿਹੜੀ ਇੱਕ ਐਕਸਾਈਟਮੈਂਟ ਹੈ ਉਹ ਦੇਖਣ ਨੂੰ ਮਿਲਦੀ ਹੈ।
ਗਿੱਲ ਮੰਨਦੇ ਨੇ ਕਿ ਪਰਿਵਾਰਕ ਏਕਤਾ ਅਤੇ ਭਾਈਚਾਰਕ ਸਾਂਝ, ਜੋ ਪੰਜਾਬੀ ਪਿਛੋਕੜ ਅਤੇ ਕਲਚਰ ਦੀ ਵੱਡੀ ਪਹਿਚਾਣ ਰਹੀ ਹੈ, ਉਹ ਤਿੰਨਾਂ ਵਾਰਿਸ ਭਰਾਵਾਂ ਦੇ ਸਿਰਫ ਸੰਗੀਤ ਵਿੱਚ ਹੀ ਨਜ਼ਰ ਨਹੀਂ ਆਉਂਦੀ, ਬਲਕਿ ਅਸਲ ਵਿੱਚ ਹੀ ਓਨੀ ਹੀ ਪਰਪੱਕ ਹੈ ਅਤੇ ਅੱਜ ਦੇ ਸਮਿਆਂ ਵਿੱਚ ਮਿਸਾਲੀ ਵੀ ਹੈ।
It's not only ਇੱਕ ਮਿਊਜ਼ੀਕਲ ਕਨਸਰਟ, ਇੱਕ ਫਲਸਫਾ ਹੈ, ਇੱਕ ਇੱਕ ਸਾਡਾ ਜੋ ਸੱਭਿਆਚਾਰ ਦੇ ਵਿੱਚ ਅਸੀਂ ਜ਼ਿਕਰ ਕਰੀਦਾ ਭਾਈਚਾਰਕ ਸਾਂਝ ਦਾ, ਤਾਂ ਉਹ ਉਹ ਸਿਰਫ ਇਹ ਨਹੀਂ ਕਿ ਦੇਖਣ ਨੂੰ ਹੀ ਹੈ, ਉਹ ਨਿਭ ਵੀ ਰਿਹਾ, ਉਹ ਸਾਡੇ ਸਾਹਮਣੇ ਵੀ ਹੈ। ਔਰ ਕਿਉਂਕਿ ਅਸੀਂ ਬੀਇੰਗ ਆਰਗੇਨਾਈਜ਼ਰ ਅਸੀਂ ਬਹੁਤ ਨੇੜੇ ਤੋਂ ਜਾਣਦੇ ਹਾਂ ਤਿੰਨਾਂ ਭਰਾਵਾਂ ਨੂੰ, ਤਾਂ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜੋ ਸਾਨੂੰ ਦਿਖਦਾ ਹੈ ਉਹ ਇਹਦੇ ਤੋਂ ਵੀ ਕਿਤੇ ਬਿਹਤਰ ਹੈ ਬੈਕ ਐਂਡ 'ਤੇ। ਉਹ ਉਹ ਜਿਹੜੀ ਸਾਂਝ ਹੈ ਉਹਨਾਂ ਦੀ ਇੱਦਾਂ ਨਹੀਂ ਹੈ ਕਿ ਯਾਰ ਬੰਦੇ ਸਕਰੀਨ 'ਤੇ ਆ ਕੇ ਜਾਂ ਸਟੇਜ 'ਤੇ ਆ ਕੇ ਤਾਂ ਇਕੱਠੇ ਦਿਖਦੇ ਆ, ਪਰ ਪਿੱਛੋਂ ਹੋ ਸਕਦਾ ਇਹ ਅਲੱਗ-ਅਲੱਗ ਹੋਣ, ਥਾਟਸ ਡਿਫਰੈਂਟ ਹੋਣ। ਤੁਸੀਂ ਮਨਮੋਹਨ ਵਾਰਿਸ ਹੋਰਾਂ ਨੂੰ ਬੋਲਦਿਆਂ ਸੁਣ ਲਓ, ਥੋੜ੍ਹੀ ਦੇਰ ਬਾਅਦ ਕਿਸੇ ਉਸੇ ਵਿਸ਼ੇ 'ਤੇ ਕਮਲ ਹੀਰ ਹੋਰਾਂ ਨੂੰ ਸੁਣ ਲਿਓ, ਇਕੱਲਿਆਂ ਨੂੰ ਸੰਗਤਾਰ ਹੋਣਾਂ ਨੂੰ ਸੁਣ ਲਓਗੇ, ਤੁਹਾਨੂੰ ਤਿੰਨਾਂ ਦੀ ਇੱਕੋ ਹੀ ਟੋਨ ਤੇ ਸੁਣਨੀ ਹੈ। ਆਲ ਟੂਗੇਦਰ ਇਹ ਸਾਡਾ ਪੰਦਰਵਾਂ ਸ਼ੋਅ ਹੋਣਾ ਹੈ ਜਦੋਂ ਅਸੀਂ ਸਾਡੀ ਟੀਮ ਦੀ ਗੱਲ ਕਰਦੇ ਹਾਂ, ਤੇ ਪੰਜਾਬੀ ਵਿਰਸਾ ਦਾ ਇੱਕੀਵਾਂ ਪੰਜਾਬੀ ਵਿਰਸਾ ਹੋਣਾ ਹੈ, ਮਨਮੋਹਨ ਵਾਰਿਸ ਹੋਣਾਂ ਦਾ ਇਕੱਤੀਵਾਂ ਸਾਲ ਹੋਣਾ ਹੈ, ਕਮਲ ਹੀਰ ਹੋਣਾਂ ਦਾ ਇੱਕੀਵਾਂ ਸਾਲ ਹੋਣਾ, ਤੇ ਬਹੁਤ ਸਾਰੀਆਂ ਐਕਸਾਈਟਮੈਂਟਸ ਜੁੜੀਆਂ ਹੋਈਆਂ ਨੇ ਔਰ ਜਿਸ ਵੈਨਿਊ ਦੇ ਵਿੱਚ ਇਹ ਹੋ ਰਿਹਾ ਉਹ ਇੱਕ ਨਵਾਂ ਨਕੋਰ ਵੈਨਿਊ ਹੈ ਤੇ ਸਾਡੇ ਲਈ ਬਹੁਤ ਸਾਰੀਆਂ ਐਕਸਾਈਟਮੈਂਟਸ ਜੁੜੀਆਂ ਹੋਈਆਂ ਨੇ।
Laveen Gill, Omni News.